ਅਚਨਚੇਤ ਬਾਈਧਾਰ ਦੇ ਰਾਜਿਆਂ ਨੇ ਵਿਉਂਤ ਬਣਾ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਆਣ ਘੱਤਿਆ। ਤੋਪਾਂ ਬੰਦੂਕਾਂ ਦੇ ਵਾਰ ਸਿੰਘਾਂ ਵੱਲ ਨੂੰ ਕਰਨ ਲੱਗੇ। ਉਧਰ ਗੁਰੂ ਜੀ ਨੂੰ ਇਹਨਾਂ ਕਮੀਨੀਆਂ ਚਾਲਾਂ ਦਾ ਪਹਿਲਾਂ ਹੀ ਪਤਾ ਲੱਗ ਚੁੱਕਾ ਸੀ। ਸਿੰਘ ਵੀ ਤਿਆਰ ਬਰ ਤਿਆਰ ਬੈਠੇ ਸਨ। ਗੋਲੀ ਦਾ ਜਵਾਬ ਮੂੰਹ ਤੋੜ ਦਿੱਤਾ। 20,000 ਸੈਨਾ ਇਕੱਠੀ ਕਰਕੇ ਬਾਈਧਾਰ ਨੇ ਗੁਰੂ ਜੀ ਤੇ ਹਮਲਾ ਬੋਲਿਆ ਸੀ। ਗੁਰੂ ਜੀ ਪਾਸ ਇਸ ਵੇਲੇ ਕੇਵਲ ਅਨੰਦਪੁਰ ਸਾਹਿਬ ਵਿਖੇ 5000 ਸਿੰਘ ਸਨ, ਪਰ ਉਹਨਾਂ ਭੇਡਾਂ ਲਈ 5000 ਸ਼ੇਰ ਬਹੁਤ ਸੀ। ਡਟਵੀਂ ਲੜਾਈ ਹੋਈ। ਜੰਗ ਵਿੱਚ ਪਹਾੜੀਆਂ ਦੀ ਕੋਈ ਪੇਸ਼ ਨਹੀਂ ਸੀ ਜਾ ਰਹੀ। ਜੰਗ ਇੰਨਾ ਜੰਮਿਆ ਕਿ ਸਿੰਘਾਂ ਦੇ ਬਰਛਿਆਂ ਟੱਕ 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 ਦੀ ਆਵਾਜ਼ ਦੂਰ ਦੂਰ ਤੱਕ ਗੂੰਜ ਰਹੀ ਸੀ। ਗੋਲੀਆਂ ਦੀਆਂ ਭਿਆਨਕ ਆਵਾਜ਼ਾਂ ਨਾਲ ਅੰਬਰ ਡੋਲ ਗਿਆ। ਜੰਗ ਦੇ ਅੰਦਰ ਅਜਿਹੇ ਮਾਰੂ ਬਾਜੇ ਵੱਜੇ, ਸਿੰਘਾਂ ਨੇ ਮੁਗਲਾਂ ਦੇ ਹੱਥ ਖੜ੍ਹੇ ਕਰਾ ਦਿੱਤੇ। ਤਲਵਾਰ ਦੀ ਵਾਢ ਏਦਾਂ ਧਰੀ ਕਿ ਪਹਾੜੀਆਂ ਦੇ ਕੱਦੂਆਂ ਹਦਵਾਣਿਆਂ ਵਰਗੇ ਸਿਰ ਸਿੰਘਾਂ ਉਲਾਰ ਉਲਾਰ ਕੇ ਸੁੱਟ ਕੇ, ਗਾਜਰਾਂ ਮੂਲੀਆਂ ਵਾਂਗ ਲਾਹ ਲਾਹ ਸੁੱਟ ਕੇ ਸੱਥਰਾਂ ਦੇ ਸੱਥਰ ਰਣ ਤੱਤੇ ਵਿੱਚ ਖੂਬ ਘਾਣ ਹੋਇਆ ਅਤੇ ਇਹ ਡਰਾਉਣਾ ਭਿਆਨਕ ਦ੍ਰਿਸ਼ ਵੇਖ ਕੇ ਪਹਾੜੀਆਂ ਦੇ ਲੱਕ ਟੁੱਟ ਗਏ। ਸਿੰਘ ਦੇ ਜੋਸ਼ ਭਰੇ ਚਿਹਰੇ ਵੇਖ ਵੇਖ ਉਹ ਘਬਰਾ ਗਏ। ਲਹੂ ਦੇ ਭਿਆਨਕ ਹੜ੍ਹ ਵਿੱਚ ਫੁੱਟਬਾਲਾਂ ਵਾਂਗ ਮੁਰਦੇ ਸਿਰ ਤਰਦੇ ਪਏ ਸਨ। ਸਿੰਘਾਂ ਨੇ ਪਹਾੜੀਆਂ ਦੀ 20,000 ਦੀ ਸੈਨਾ ਨੂੰ ਵਕਤ ਪਾ ਦਿੱਤਾ ਸੀ। ਇਸ ਤਰ੍ਹਾਂ ਘਰੋਂ ਜੰਗ ਹੁੰਦਿਆਂ ਕਈ ਦਿਨ ਲੰਘ ਗਏ, ਪਰ ਗੁਰੂ ਜੀ ਦਾ ਕਿਲ੍ਹਾ ਪਹਾੜੀਆਂ ਤੋਂ ਨਾ ਟੁੱਟਿਆ। ਇਕੱਠੇ ਹੋ ਕੇ ਹੋਰ ਤਰਕੀਬਾਂ ਸੋਚਣ ਲੱਗੇ। ਹਾਰੇ ਹੋਏ ਤੇ ਗੁੱਸੇ ਵਿੱਚ ਝੁਲਸੇ ਹੋਏ ਰਾਜਿਆਂ ਨੇ ਗੁਰੂ ਜੀ ਨੂੰ ਦੁਖੀ ਕਰਨ ਵਾਸਤੇ ਹਾਥੀ ਨੂੰ ਸ਼ਰਾਬ ਪਿਲਾ ਕੇ ਖੂਬ ਰਜਾਇਆ। ਢੋਲ ਸ਼ਰਾਬ ਦਾ ਪਿਆ ਹਾਥੀ ਦੇ ਮੱਥੇ ਤੇ ਵੱਡੀਆਂ ਵੱਡੀਆਂ ਤਵੀਆਂ ਤਿੱਖੀਆਂ ਤੇਜ਼ ਧਾਰ ਕਰਕੇ ਬੰਨ੍ਹ ਦਿੱਤੀਆਂ ਅਤੇ ਸੁੰਡ ਵਿੱਚ ਤਲਵਾਰ ਫੜਾ ਦਿੱਤੀ ਅਤੇ ਆਨੰਦਗੜ੍ਹ ਕਿਲ੍ਹੇ ਦਾ ਦਰਵਾਜ਼ਾ ਤੋੜਨ ਵਾਸਤੇ ਮਸਤ ਹਾਥੀ ਨੂੰ ਭੇਜਿਆ। ਤਦ ਦਇਆ ਦੇ ਸਾਗਰ ਸਤਿਗੁਰੂ ਜੀ ਨੇ ਆਖਿਆ, ਇਹ ਬੱਚਿਆਂ ਵਾਲੀਆਂ ਹਰਕਤਾਂ ਨਾਲ ਖਾਲਸਾ ਨਹੀਂ ਹਾਰਨਾ ਅਤੇ ਆਪਣੇ ਆਪਣੇ ਮੋਟੇ ਤਾਜ਼ੇ ਸਾਧ ਜਿਹੇ ਸਿੱਖ ਦੁਨੀ ਚੰਦ ਵੱਲ ਇਸ਼ਾਰਾ ਕਰਦਿਆਂ ਕਿਹਾ, ਇਹ ਗੁਰੂ ਦਾ ਹਾਥੀ ਮੁਗਲਾਂ ਦੇ ਹਾਥੀ ਨਾਲ ਮੁਕਾਬਲਾ ਕਰੇਗਾ। ਦੁਨੀ ਚੰਦ ਭਾਈ ਸਾਹਲੋ ਜੀ ਦਾ ਪੋਤਰਾ ਸੀ, ਮਜੀਠੇ ਨਗਰ ਦਾ ਵਸਨੀਕ। ਉਸ ਦਾ ਮੋਟਾ ਸਰੀਰ ਵੇਖ ਕੇ ਗੁਰੂ ਜੀ ਨੇ ਉਸ ਨੂੰ ਹਾਥੀ ਆਖ ਦਿੱਤਾ ਸੀ, ਪਰ ਉਹ ਵੀ ਹੋਰ ਮਸੰਦਾਂ ਵਾਂਗ ਡਰਪੋਕ ਨਿਕਲਿਆ। ਉਸ ਨੂੰ ਨੂਰੀ ਪਾਤਸ਼ਾਹ ਦੇ ਚੋਜਾਂ ਦਾ ਗਿਆਨ ਨਹੀਂ ਸੀ।
ਜਿਸ ਮੌਤ ਨੂੰ ਵੇਖ ਕੇ ਬੜੇ ਬੜੇ ਪੈਗੰਬਰ ਘਬਰਾ ਗਏ ਸਨ, ਮੂਸਾ ਭੱਜ ਗਿਆ ਸੀ ਅਤੇ ਉਸ ਮੌਤ ਨੂੰ ਵੇਖ ਕੇ ਗੁਰੂ ਦੇ ਸਿੰਘਾਂ ਨੂੰ ਤੇ ਚਾਅ ਚੜ੍ਹ ਜਾਂਦਾ ਹੈ, ਪਰ ਦੁਨੀ ਚੰਦ ਡਾਢਾ ਡਰ ਗਿਆ। ਆਪਣੀ ਜ਼ਿੰਦਗੀ ਬਚਾਉਣ ਦੇ ਉਪਰਾਲੇ ਸੋਚਣ ਲੱਗਾ। ਆਖਰ ਇੱਕ ਸਕੀਮ ਸੋਚੀ। ਗੁਰੂ ਜੀ ਤੋਂ ਬੇਮੁਖ ਹੋ ਕੇ ਉਹ ਅੱਧੀ ਰਾਤ ਵੇਲੇ ਕਿਲ੍ਹੇ ਦੀ ਕੰਧ ਲੱਜ ਦੇ ਸਹਾਰੇ ਟੱਪ ਕੇ ਨੱਸਣ ਦਾ ਯਤਨ ਕਰਨ ਲੱਗਾ, ਪਰ ਲੱਜ ਉਸ ਦਾ ਭਾਰ ਨਾ ਸਹਾਰ ਸਕੀ, ਟੁੱਟ ਗਈ ਤੇ ਦੁਨੀ ਚੰਦ ਅੱਧ ਵਿਚਕਾਰੋਂ ਹੇਠਾਂ ਆਣ ਡਿੱਗਾ। ਉਸ ਦੀ ਲੱਤ ਟੁੱਟ ਗਈ, ਹੋਰ ਸਰੀਰ ਜ਼ਖਮੀ ਹੋ ਗਿਆ। ਉਸ ਨਾਲ ਭੱਜ ਕੇ ਆਏ ਹੋਰ ਮਝੈਲ ਸਿੰਘ ਸਿੱਖ ਉਸ ਨੂੰ ਚੁੱਕ ਕੇ ਲੈ ਗਏ। ਜਦੋਂ ਉਹ ਗੁਰੂ ਜੀ ਨੂੰ ਖਬਰ ਹੋਈ ਕਿ ਉਹਨਾਂ ਦਾ ਲਾਡਲਾ ਹਾਥੀ ਭੱਜ ਗਿਆ, ਤਦ ਆਪ ਨੇ ਆਖਿਆ, ਬੇਦੀਨ ਬੇਮੁਖ ਹੋ ਕੇ ਮਰੇਗਾ। ਉਸ ਨੂੰ ਜਾਂਦਿਆਂ ਹੀ ਸੱਪ ਲੜ ਗਿਆ। ਅਤੀ ਦੁੱਖ ਪਾਉਂਦਾ ਉਹ ਸੰਸਾਰ ਤੋਂ ਨਰਕਾਂ ਵੱਲ ਕੂਚ ਕਰ ਗਿਆ। ਗੁਰੂ ਜੀ ਨੇ ਦੂਜੇ ਪਾਸੇ ਵੇਖਿਆ ਕਿ ਖੂਨੀ ਹਾਥੀ ਤੇ ਕਿਲ੍ਹੇ ਦਾ ਦਰਵਾਜ਼ਾ ਤੋੜਨ ਵਾਸਤੇ ਆ ਰਿਹਾ ਏ। ਤਦ ਗੁਰੂ ਜੀ ਨੇ ਸੂਰਿਆਂ ਨੂੰ ਲਲਕਾਰਿਆ, ਉੱਠੋ ਮੇਰੇ ਸ਼ੇਰੋ। ਤੇ ਮਿਹਰਬਾਨ ਸਤਿਗੁਰੂ ਜੀ ਨੇ ਇੱਕ ਦੁਬਲੇ ਪਤਲੇ ਸਿੱਖ ਬਚਿੱਤਰ ਸਿੰਘ ਨੂੰ ਇਹ ਮਾਣ ਬਖਸ਼ਿਆ। ਬਚਿੱਤਰ ਸਿੰਘ ਰਠੌਰ ਨੇ ਗਲ ਵਿੱਚ ਪੱਲਾ ਪਾ ਕੇ ਆਖਿਆ, ਹੇ ਸਤਿਗੁਰੂ ਜੀ, ਆਪ ਦੀ ਕਿਰਪਾ ਦ੍ਰਿਸ਼ਟੀ ਚਾਹੀਦੀ ਏ, ਤਦ ਹੀ ਮੈਂ ਖੂਨੀ ਹਾਥੀ ਨਾਲ ਮੁਕਾਬਲਾ ਕਰਨ ਦੇ ਯੋਗ ਹੋਵਾਂਗਾ। ਗੁਰੂ ਜੀ ਬਚਿੱਤਰ ਸਿੰਘ ਤੇ ਬੜੇ ਖੁਸ਼ ਹੋਏ, ਪਿੱਠ ਤੇ ਥਾਪੜਾ ਦਿੱਤਾ ਤੇ ਹੱਥ ਵਿੱਚ ਨਾਗਣੀ ਫੜਾਈ, ਆਖਿਆ, ਜਾ ਮੇਰੇ ਸ਼ੇਰ, ਮੇਰੇ ਪਰਮ ਪਿਆਰੇ ਕਰਤਾਰ ਦੀ ਕਿਰਪਾ ਨਾਲ ਤੇਰੀ ਛੇਤੀ ਹੀ ਫਤਿਹ ਹੋਵੇਗੀ। ਗੁਰੂ ਜੀ ਤੋਂ ਥਾਪੜਾ ਲੈ ਕੇ ਬਚਿੱਤਰ ਸਿੰਘ ਦਾ ਰੂਪ ਬਦਲ ਗਿਆ। ਉਸ ਦਾ ਚਿਹਰਾ ਸੂਰਵਾਨ ਹੋ ਗਿਆ ਤੇ ਸੂਰਜ ਵਾਂਗ ਭਖਦਾ ਨਜ਼ਰ ਆਉਣ ਲੱਗਾ। ਮੇਸ਼ਾਲਾਂ ਵਰਗੇ ਹਾਥੀ ਦੇ ਮੱਥੇ 'ਚ ਨਾਗਣੀ ਮਾਰੀ। ਜਰਵਾਣੇ ਹਾਥੀ ਮੱਥੇ 'ਚੋਂ ਖੂਨ ਇੰਜ ਲੱਗ ਰਿਹਾ ਸੀ ਮਾਨੋ ਹਨੂਮਾਨ ਨੇ ਕੋਈ ਡੂੰਘਾ ਜੜ੍ਹਾਂ ਵਾਲਾ ਰੁੱਖ ਪੁੱਟ ਲਿਆ ਸੀ। ਸਿਗਰਫ ਦੇ ਪਹਾੜ ਵਾਂਗੂੰ ਖੂਨ ਹੀ ਖੂਨ ਨਜ਼ਰ ਆ ਰਿਹਾ ਸੀ। ਜ਼ਖਮੀ ਹੋਇਆ ਖੂਨੀ ਹਾਥੀ ਚਾਂਗੜਾ ਮਾਰਦਾ ਮੁੜ ਆਪਣੀ ਫੌਜ ਵੱਲ ਨੂੰ ਤੁਰ ਪਿਆ। ਮੱਥੇ ਵਿੱਚੋਂ ਬਹੁਤ ਜ਼ਿਆਦਾ ਖੂਨ ਵਹਿਣ ਜਾਣ ਕਾਰਨ ਹਾਥੀ ਗੁੱਸੇ ਵਿੱਚ ਫੁਕਾਰਾ ਮਾਰਦਾ ਫਿਰ ਰਿਹਾ ਸੀ। ਪਹਾੜੀਆਂ ਦੀ ਫੌਜ ਵਿੱਚ ਆ ਵੜਿਆ, ਸਭ ਪਹਾੜੀਆਂ ਨੂੰ ਮਾਰ ਭਜਾ ਦਿੱਤਾ। ਬੜਾ ਭਿਆਨਕ ਤੇ ਡਰਾਉਣਾ ਤਮਾਸ਼ਾ ਹੋਇਆ। ਪਹਾੜੀ ਫੌਜਾਂ ਵਿੱਚ ਭਗਦੜ ਮਚ ਗਈ। ਹਾਹਾਕਾਰ ਕਰਦੇ ਹੋਏ ਪਹਾੜੀਏ ਵਾਹੋਦਾਰੀ ਭੱਜੇ। ਇਸ ਤਰ੍ਹਾਂ ਬਹੁਤੀ ਫੌਜ ਜ਼ਖਮੀ ਹੋ ਕੇ ਬਹੁਤੀ ਮਾਰੀ ਗਈ। ਪਹਾੜੀ ਰਾਜਿਆਂ ਦੇ ਦਿਲ ਟੁੱਟ ਗਏ। ਹਾਰੇ ਠੱਲੇ ਦਿਲਾਂ ਨਾਲ ਉਹਨਾਂ ਸੋਚਿਆ ਕਿ ਸਾਥੋਂ ਕਿਸੇ ਵੀ ਤਰ੍ਹਾਂ ਗੁਰੂ ਜੀ ਨੂੰ ਜਿੱਤਿਆ ਨਹੀਂ ਜਾਣਾ। ਗੁਰੂ ਜੀ ਦੇ ਨਾਲ ਮੱਥਾ ਲਾ ਕੇ ਅਸਾਂ ਐਵੇਂ ਹੀ ਵਿਅਰਥ ਹੀ ਫੌਜਾਂ ਮਰਵਾ ਲਈਆਂ ਹਨ। ਪਰ ਵਿਰੋਧਤਾ ਦਾ ਜ਼ਹਿਰ ਉਹਨਾਂ ਨੂੰ ਟਿਕਣ ਵੀ ਨਹੀਂ ਸੀ ਦਿੰਦਾ। ਇੰਨਾ ਜ਼ਿਆਦਾ ਬੇਇੱਜ਼ਤੀ ਕਰਵਾ ਕੇ ਉਹਨਾਂ ਨੂੰ ਚੈਨ ਨਹੀਂ ਸੀ ਆਉਂਦਾ। ਇਹਨਾਂ ਦੀ ਬਣੀਆਂ ਬਣਾਈਆਂ ਸਭ ਤਰਕੀਬਾਂ ਤੇ ਪਾਣੀ ਫਿਰ ਗਿਆ ਸੀ।
ਹਾਰੇ ਹੋਏ ਰਾਜਿਆਂ ਨੇ ਸੂਬਾ ਸਰਹੰਦ ਕੋਲ ਜਾ ਕੇ ਫਰਿਆਦ ਕੀਤੀ। ਅਨੇਕਾਂ ਤਰ੍ਹਾਂ ਦੀਆਂ ਸੱਚੀਆਂ ਝੂਠੀਆਂ ਲਾ ਕੇ ਤਰਲੇ ਕੱਢ ਕੇ ਵਾਸਤੇ ਪਾਏ। ਇਸ ਤਰ੍ਹਾਂ ਪਹਾੜੀਆਂ ਨੂੰ ਲੇਲੜੀਆਂ ਕੱਢਦੇ ਵੇਖ ਕੇ ਸੂਬੇ ਨੇ ਉਹਨਾਂ ਲਈ ਫੌਜ ਭੇਜ ਦਿੱਤੀ। ਫਿਰ ਕੀ ਸੀ, ਪਹਾੜੀਆਂ ਅਤੇ ਤੁਰਕਾਂ ਨੇ ਚੌਹਾਂ ਪਾਸਿਆਂ ਤੋਂ ਅਨੰਦਪੁਰ ਸਾਹਿਬ ਨੂੰ ਘੇਰ ਲਿਆ। ਝੂਮਟੇ ਵਾਂਗੂੰ ਚੌਫੇਰੇ ਹੀ ਫੌਜਾਂ ਆ ਬੈਠੀਆਂ। ਕਿਲ੍ਹੇ ਅੰਦਰ ਰਸਤਾਂ ਵਸਤਾਂ ਜਾਣੀਆਂ ਬਿਲਕੁਲ ਬੰਦ ਹੋ ਗਈਆਂ। ਪਹਾੜੀਆਂ ਤੋਂ ਆ ਰਹੇ ਪਾਣੀ ਦੇ ਨਾਲਿਆਂ ਦੇ ਮੂੰਹ ਮੋੜ ਦਿੱਤੇ ਤਾਂ ਜੋ ਪਾਣੀ ਅੰਦਰ ਨਾ ਪਹੁੰਚ ਸਕੇ। ਇਸ ਪਹਾੜੀਆਂ ਨੇ ਕਈ ਮਹੀਨੇ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ ਅਤੇ ਬਹੁਤ ਸਾਰੀਆਂ ਸਕੀਮਾਂ ਬਣਾਈਆਂ। ਅੰਤ ਵਿੱਚ ਸਭ ਨੇ ਇਹ ਹੀ ਮਤਾ ਪਕਾਇਆ ਕਿ ਅਸੀਂ ਇਸ ਤਰ੍ਹਾਂ ਗੁਰੂ ਜੀ ਨੂੰ ਜਿੱਤ ਨਹੀਂ ਸਕਦੇ, ਕਿਸੇ ਤਰੀਕੇ ਨਾਲ ਉਹਨਾਂ ਨੂੰ ਕਿਲ੍ਹੇ ਚੋਂ ਬਾਹਰ ਕੱਢਿਆ ਜਾਵੇ। ਉਹ ਜਾਣਦੇ ਸਨ ਕਿ ਗੁਰੂ ਜੀ ਸਾਨੂੰ ਕਦੀ ਵੀ ਕਿਲ੍ਹੇ ਦੇ ਅੰਦਰ ਨਹੀਂ ਵੜਨ ਦੇਣਗੇ। ਇਸ ਤਰ੍ਹਾਂ ਵਿਚਾਰ ਕਰਕੇ ਸ਼ਾਲਗਰਾਮ ਅਤੇ ਆਟੇ ਦੀ ਗਊ ਬਣਾ ਕੇ ਗੁਰੂ ਜੀ ਦੇ ਸਨਮੁਖ ਆਏ ਅਤੇ ਆਖਣ ਲੱਗੇ ਕਿ ਸਾਨੂੰ ਇਸ ਦੀ ਕਸਮ ਹੈ, ਅਸੀਂ ਤੁਹਾਡੇ ਨਾਲ ਕੋਈ ਜੰਗ ਨਹੀਂ ਕਰਾਂਗੇ, ਤੁਹਾਨੂੰ ਕੁਝ ਨਹੀਂ ਆਖਾਂਗੇ। ਤੁਸੀਂ ਅਨੰਦਪੁਰ ਸਾਹਿਬ ਛੱਡ ਕੇ ਕਿਧਰੇ ਬਾਹਰ ਚਲੇ ਜਾਓ, ਥੋੜ੍ਹੇ ਸਮੇਂ ਲਈ ਕਿਧਰੇ ਬਾਹਰ ਵਿਸ਼ਰਾਮ ਕਰ ਆਵੋ, ਸਾਡੀ ਤੁਹਾਡੀ ਕੋਈ ਲੜਾਈ ਨਹੀਂ ਹੈ। ਜਦੋਂ ਦਗੇਬਾਜ਼ ਸ਼ੈਤਾਨ ਹਾਕਮਾਂ ਨੇ ਵੱਲ ਵਲੇਵੇ ਪਾ ਕੇ ਇਸ ਤਰ੍ਹਾਂ ਬੇਨਤੀਆਂ ਕੀਤੀਆਂ ਤੇ ਗੁਰੂ ਜੀ ਕਿਲ੍ਹੇ ਤੋਂ ਬਾਹਰ ਜਾਣ ਲਈ ਤਿਆਰ ਹੋ ਗਏ, ਤਦ ਇਹ ਤੁਰਕ ਬੜੇ ਖੁਸ਼ ਹੋਏ। ਉਹਨਾਂ ਨੇ ਮਨਾਂ ਵਿੱਚ ਖੁਸ਼ੀ ਦੇ ਬਾਜੇ ਵੱਜੇ, ਸੋਚਣ ਲੱਗੇ ਕਿ ਇੱਕ ਵਾਰ ਚਾਲ ਵਿੱਚ ਆ ਜਾਣ, ਫਿਰ ਕਦੀ ਅਨੰਦਪੁਰ ਵੱਲ ਮੂੰਹ ਨਹੀਂ ਕਰਨ ਦਿਆਂਗੇ। ਇਸ ਤਰ੍ਹਾਂ ਵਿਚਾਰ ਕਰਕੇ ਸ਼ਾਲਗਰਾਮ ਅਤੇ ਆਟੇ ਦੀ ਗਊ ਦੀਆਂ ਸਹੁੰਆਂ ਚੁੱਕ ਲਈਆਂ ਗਈਆਂ। ਜਿਉਂ ਹੀ ਗੁਰੂ ਜੀ ਅਨੰਦਪੁਰ ਸਾਹਿਬ ਛੱਡ ਕੇ ਨਿਕਲੇ, ਤਿਉਂ ਹੀ ਧੋਖੇਬਾਜ਼ ਪਹਾੜੀਏ ਪਿੱਛੇ ਪੈ ਗਏ। ਪਾਪੀ ਕਮਾ ਗਏ, ਖੋਟੀਆਂ ਨੀਤਾਂ ਕਦੋਂ ਗੁੱਝੀਆਂ ਰਹਿੰਦੀਆਂ ਹਨ। ਪਹਾੜੀਆਂ ਹਮਲਾ ਬੋਲ ਦਿੱਤਾ ਅਤੇ ਬੜਾ ਅਚਰਜ ਜੰਗ ਹੋਇਆ। ਇੰਨਾ ਭਿਆਨਕ ਖਤਰਨਾਕ ਯੁੱਧ ਪਹਿਲੇ ਕਦੀ ਨਹੀਂ ਸੀ ਹੋਇਆ। ਲੋਹੇ ਦੇ ਟੋਪ ਸਿਰਾਂ ਤੋਂ ਅਲੱਗ ਹੋ ਗਏ। ਸੂਰਮੇ ਬੁਰੀ ਤਰ੍ਹਾਂ ਵੱਢੇ ਟੁੱਕੇ ਗਏ। ਰਣ ਭੂਮੀ ਵਿੱਚ ਇੰਨੀ ਕੱਟਾ ਵੱਢੀ ਹੋਈ ਕਿ ਬਰਛੀਆਂ ਤਲਵਾਰਾਂ ਦੇ ਫੱਟਾਂ ਨੇ ਸੂਰਮਿਆਂ ਦੇ ਕਾਲਜੇ ਵਿੰਨ੍ਹ ਸੁੱਟੇ। ਵੱਡੇ ਵੱਡੇ ਜਵਾਨ ਘੋੜਿਆਂ ਸਮੇਤ ਮਹਿਲਾਂ ਦੇ ਮਨਾਰਾਂ ਵਾਂਗ ਗਿਰਦੇ ਪਏ ਸਨ। ਸੂਰਬੀਰਾਂ ਦੇ ਧੜ ਛਿੱਲੇ ਗਏ, ਲਹੂ ਲੁਹਾਨ ਹੋਏ ਰੁਲਣ ਲੱਗੇ, ਲਹੂਆਂ ਵਿੱਚ ਡੁੱਬ ਡੁੱਬ ਹੱਡੀਆਂ ਤਰਨ ਲੱਗੀਆਂ। ਬੱਬਰ ਸ਼ੇਰਾਂ ਨਾਲ ਸ਼ੇਰ ਭਿੜੇ। ਇੰਨਾ ਜ਼ਬਰਦਸਤ ਮੁਕਾਬਲਾ ਹੋਇਆ ਕਿ ਮੂਹਰੇ ਹਟਾਏ ਨਹੀਂ ਸੀ ਹਟਦੇ, ਗੁੱਸੇ ਵਿੱਚ ਰੋਹ ਵਿੱਚ ਭਰੇ ਪਏ ਸਨ। ਸਿੰਘਾਂ ਨੇ ਰਣ ਤੱਤੇ ਨੂੰ ਪੂਰਾ ਗਰਮ ਰੱਖਿਆ। ਲਗਾਤਾਰ ਢੋਲ ਢਮੱਕੇ ਵੱਜੇ, ਮਾਰੂ ਆਵਾਜ਼ਾਂ ਆ ਰਹੀਆਂ ਸਨ। ਸਾਰੀ ਹੀ ਕਾਇਨਾਤ ਸਹਿਮ ਗਈ ਸੀ।
ਪੰਛੀ ਸਹਿ ਕੇ ਆਲ੍ਹਣਿਆਂ ਵਿੱਚ ਬੈਠ ਗਏ ਸਨ। ਭਿਆਨਕ ਕੜਕੜਾਹਟ ਨਾਲ ਧਰਤੀ ਦਾ ਪੱਤਾ-ਪੱਤਾ ਕੰਬਿਆ। ਪਹਾੜੀ ਰਾਜੇ ਮੂੰਹ ਦੀ ਹਾਰ ਖਾ ਕੇ ਆਪਣੇ ਘਰਾਂ ਨੂੰ ਵਾਪਸ ਮੁੜ ਗਏ। ਕਹਿਣ ਲੱਗੇ, ਵੇਖਾਂਗੇ ਸਤਲੁਜ ਤੋਂ ਪਾਰ ਗੁਰੂ ਕਿੰਨੇ ਕੁ ਦਿਨ ਟਿਕ ਸਕੇਗਾ, ਕਿੰਨੇ ਕੁ ਦਿਨ ਸੁੱਖ ਚੈਨ ਨਾਲ ਕੱਟ ਸਕੇਗਾ। ਗੁਰੂ ਜੀ ਅਨੇਕਾਂ ਤਰ੍ਹਾਂ ਦੀ ਸੈਰ ਕਰਦੇ ਰੇਵਾਲਸਰ ਪੁੱਜ ਗਏ। ਇੱਥੇ ਗੁਸਾਈਂ ਨੂੰ ਖੂਬ ਭਾਜੜਾਂ ਪਾਈਆਂ। ਸਿੰਘਾਂ ਨੇ ਗੁਸਾਈਆਂ ਦਾ ਮੱਠ ਲੁੱਟ ਲਿਆ। ਵਾਪਸ ਗੁਰੂ ਜੀ ਪਾਸ ਆ ਗਏ। ਇਸ ਤਰ੍ਹਾਂ ਗੁਰੂ ਪੰਥ ਦੀਆਂ ਧੁੰਮਾਂ ਸਾਰੇ ਜਗਤ ਵਿੱਚ ਪੈ ਗਈਆਂ। ਜਿਹੜੇ ਆਪਣੇ ਆਪ ਨੂੰ ਬੜੇ ਹੱਟੇ ਕੱਟੇ ਜਵਾਨ ਅਖਵਾਉਂਦੇ ਸਨ, ਸਿੰਘਾਂ ਸਭ ਮਾਰ-ਮਾਰ ਭਜਾ ਦਿੱਤੇ। ਸੂਰਮਿਆਂ ਨੇ ਜ਼ਾਲਮਾਂ ਦੀ ਇੰਨੀ ਭਨਾਈ ਕੀਤੀ ਕਿ ਜਿਹੜਾ ਵੀ ਮੂਹਰੇ ਆਇਆ, ਸਿੰਘਾਂ ਛੱਲੀਆਂ ਵਾਂਗੂੰ ਕੁੱਟ ਸੁੱਟਿਆ। ਸਾਰੇ ਸੰਸਾਰ ਵਿੱਚ ਖਾਲਸੇ ਦੀ ਧੰਨ ਧੰਨ ਹੋ ਗਈ। ਅੱਜ ਵੀ ਗੁਸਾਈਆਂ ਵਿੱਚ ਸਿੱਖਾਂ ਦੀ ਬਹਾਦਰੀ ਬਹੁਤ ਹੀ ਪ੍ਰਸਿੱਧ ਹੈ।